ਕਲਗੀ ਵਾਲਿਆ ਤੇਰੇ ਸਕੂਲ ਅੰਦਰ, ਓਥੇ ਅਜਬ ਤੋਂ ਅਜਬ ਪੜ੍ਹਾਈ ਹੋਵੇ। ਛੁੱਟੀ ਮਿਲੇ ਨਾ ਗਰਮੀਆਂ ਸਰਦੀਆਂ ਨੂੰ, ਭਾਵੇਂ ਜਨਵਰੀ, ਜੂਨ, ਜੁਲਾਈ ਹੋਵੇ। ਬਾਜਾਂ ਵਾਲਿਆ ਤੇਰੇ ਦਰਬਾਰ ਅੰਦਰ, ਬਾਜਾਂ ਵਾਲਿਆ ਤੇਰੇ ਦਰਬਾਰ ਅੰਦਰ, ਮਿਲਦਾ ਪਿਆਰ ਵੀ ਏ ਤੇ ਪੈਂਦੀ ਮਾਰ ਵੀ ਏ। ਇੱਕ ਤਰਫ ਜੇ ਝੁੱਗਾ ਚੌੜ ਹੁੰਦਾ, ਦੂਜੀ ਤਰਫ ਹੁੰਦਾ ਬੇੜਾ ਪਾਰ ਵੀ ਏ। ਜਿਨ੍ਹਾਂ ਜਿਉਂਦਿਆਂ ਮਰਨਾ ਕਬੂਲ ਕੀਤਾ, ਜਿਨ੍ਹਾਂ ਜਿਉਂਦਿਆਂ ਮਰਨ ਕਬੂਲ ਕੀਤਾ, ਵਸ ਉਹਨਾਂ ਦੇ ਹੁੰਦਾ ਕਰਤਾਰ ਵੀ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।